ਫਤਿਹ। ਉਹ ਫੌਜੀਆਂ ਵੀਰਾਂ ਦਾ ਧਰਨਾ ਚੱਲ ਰਿਹਾ ਜੀ। ਉਹਨਾਂ ਦੇ ਮਾਤਾ ਜੀ ਜੋ ਪਹਿਲੇ ਹੀ ਮਰੀਜ਼ ਨੇ, ਉਹ ਵੀ ਭੁੱਖ ਹੜਤਾਲ ਤੇ ਬੈਠੇ ਨੇ ਆਪਦੇ ਬੱਚਿਆਂ ਨਾਲ। ਉਹਨਾਂ ਨੂੰ ਲਗਾਤਾਰ ਚੌਥਾ ਪੰਜਵਾਂ, ਹਨਾ ਫੌਜੀ ਸਾਹਿਬ, ਚਾਰ ਪੰਜ ਵਾਰ ਦਿਨਾਂ ਪੈ ਗਈ। ਉਹ ਪਹਿਲਾਂ ਵੀ ਪੇਸ਼ੈਂਟ ਨੇ, ਮਰੀਜ਼ ਨੇ, ਇਹੀ ਜਿਹੀ ਗੱਲ ਨਹੀਂ। ਕਰ ਕਰੋ, ਕੱਲ ਤੋਂ ਹੀ ਭੁੱਖ ਹੜਤਾਲ ਤੇ ਨੇ ਆਪਣੇ ਬੱਚਿਆਂ ਨਾਲ। ਜੇਕਰ ਮਾਤਾ ਜੀ ਨੂੰ ਕੁਝ ਹੁੰਦਾ ਹੈ ਤਾਂ ਇਹਦਾ ਸਿੱਧਾ ਸਿੱਧਾ ਜ਼ਿੰਮੇਵਾਰ ਪ੍ਰਸ਼ਾਸਨ, ਇੱਥੋਂ ਦੇ ਪ੍ਰਸ਼ਾਸਨ ਅਧਿਕਾਰੀ, ਇੱਥੋਂ ਦਾ ਡੀਸੀ, ਇੱਥੋਂ ਦਾ ਡੀਐਸਪੀ, ਇੱਥੋਂ ਦਾ ਐਸਡੀਐਮ, ਇੱਥੋਂ ਦੇ ਸਾਰੇ ਅਧਿਕਾਰੀ ਹੋਣਗੇ। ਕਿਉਂਕਿ ਖਿਆਲ ਰੱਖੋ, ਇੱਥੇ ਧਰਨੇ 'ਚ ਐਂਬੂਲੈਂਸ ਚਾਹੀਦੀ ਆ। ਹੁਣ ਤੁਸੀਂ ਬਿਠਾ ਤਾਂ ਰੱਖੇ ਆ, ਉਹ ਜੋ ਵਿਚਾਰੇ ਉਹ ਸਵੇਰ ਦੇ ਡੀਸੀ ਆਫਿਸ ਗਏ ਹੋਏ ਨੇ, ਉੱਥੇ ਬਿਠਾ ਰੱਖੇ ਨੇ ਫੜ ਕੇ। ਇਹ ਇੱਕ ਵਿਚਾਰੀ ਮਾਤਾ ਤੇ ਆ ਕੁਛ ਜਾਗਰੂਕ ਲੋਕ ਨੇ। ਹੁਣ ਸਾਨੂੰ ਕੋਈ ਐਂਬੂਲੈਂਸ ਦਾ ਨਹੀਂ ਪਤਾ ਜੀ। ਇਹਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ।
ਬੁਢਲਾਡਾ ਵਿਖੇ ਫੌਜੀਆਂ ਦਾ ਧਰਨਾ ਜੋ ਚੱਲ ਰਿਹਾ, ਉਹਨਾਂ ਦੀ ਮਾਤਾ ਬੇਹੋਸ਼ ਹੋ ਗਈ ਹੈ। ਪਹਿਲਾਂ ਵੀ ਉਹ ਬਿਮਾਰ ਚੱਲ ਰਹੇ ਹੈ, ਉੱਪਰੋਂ ਭੁੱਖ ਹੜਤਾਲ ਤੇ ਬੈਠ ਗਏ। ਤੇ ਹੁਣ ਦੋਸਤੋ, ਸੋਚਣਾ ਤੁਸੀਂ ਹੈ ਕਿ ਸਾਥ ਦੇਣਾ ਹੈ ਤੇ ਜਾਂ ਫਿਰ ਉਹਨਾਂ ਦੇ ਪਰਿਵਾਰ ਨੂੰ ਮਰਨ ਦੇ ਲਈ ਛੱਡਣਾ ਹੈ। ਕਿਉਂਕਿ ਵੀਡੀਓ ਪੂਰੀ ਇਸ ਕਰਕੇ ਨਹੀਂ ਦਿਖਾ ਸਕਦੇ, ਫੇਸਬੁੱਕ ਰੋਕ ਲਾ ਦਿੰਦੀ ਹੈ, ਵੀਡੀਓ ਚੱਲਣ ਨਹੀਂ ਦੇਣੀ, ਡਿਲੀਟ ਕਰ ਦੇਣਗੇ। ਤਾਂ ਇਸ ਕਰਕੇ ਜਿਹੜੀ ਮਾਤਾ ਦੀ ਪੂਰੀ ਜਿਹੜੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਨਹੀਂ ਦਿਖਾਇਆ ਜਾ ਰਿਹਾ, ਪਰ ਉਹਨਾਂ ਦੀ ਮਾਤਾ ਜਿਹੜੀ ਬੇਹੋਸ਼ ਹੋ ਗਈ ਹੈ, ਐਂਬੂਲੈਂਸ ਦੇ ਰਾਹੀਂ ਉਹਨੂੰ ਹਸਪਤਾਲ ਲਿਜਾਇਆ ਗਿਆ। WhatsApp ਦੇ ਉੱਪਰ ਤੇ ਹੋਰ ਜਿਹੜੀਆਂ ਵੀਡੀਓ ਤੇ ਫੋਟੋਆਂ ਪਾ ਦਿੱਤੀਆਂ ਗਈਆਂ, ਪਰ ਫੇਸਬੁੱਕ ਅਲਾਉ ਨਹੀਂ ਕਰਦੀ ਹੈ। ਇਸ ਕਰਕੇ ਆ ਦੇਖੋ, ਇੱਥੋਂ ਹੀ ਅਸੀਂ ਵੀਡੀਓ ਕੱਟ ਦਿੰਨੇ ਆ, ਥੱਲੇ ਨਹੀਂ ਲੈ ਕੇ ਜਾਂਦੇ। ਇੱਥੇ ਮਾਤਾ ਥੱਲੇ ਪਈ ਹੈ ਤੇ ਐਂਡ ਦੇ ਉੱਤੇ ਉਹਨੂੰ ਐਂਬੂਲੈਂਸ ਬੁਲਾ ਕੇ ਹਸਪਤਾਲ ਦੇ ਵਿੱਚ ਦਾਖਲ ਕਰ ਦਿੱਤਾ ਗਿਆ। 5 ਤਰੀਕ ਦੀ, 5 ਅਪ੍ਰੈਲ 2025 ਦੀ ਜੇਕਰ ਹੱਲ ਨਹੀਂ ਹੁੰਦਾ ਤਾਂ ਵੱਡੀ ਗਿਣਤੀ ਦੇ ਵਿੱਚ ਕਾਲ ਦਿੱਤੀ ਗਈ ਹੈ ਤੇ ਸਾਰੇ ਫੌਜੀ ਭਰਾਵਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰ ਜਥੇਬੰਦੀਆਂ ਨੂੰ, ਮੁਲਾਜ਼ਮ ਜਥੇਬੰਦੀਆਂ ਨੂੰ, ਜੋ ਵੀ ਜਥੇਬੰਦੀਆਂ ਹੈਗੀਆਂ ਪੰਜਾਬ ਦੀਆਂ ਤੇ ਜਾਂ ਫਿਰ ਭਾਰਤ ਦੀਆਂ, ਜਿੱਥੋਂ ਤੱਕ ਆਵਾਜ਼ ਪਹੁੰਚਦੀ ਆ, ਉਹਨਾਂ ਨੂੰ ਸੱਦਾ ਦਿੱਤਾ ਗਿਆ। ਤੇ ਆਉਣ ਵਾਲੇ ਸਮੇਂ ਦਾ ਹੋ ਸਕਦਾ ਉਹ ਜਿਹੜਾ ਧਰਨਾ ਹੈ ਇੱਥੇ ਹੀ ਹੋਵੇ ਤੇ ਜਾਂ ਫਿਰ ਸੰਗਰੂਰ ਵਿਖੇ ਜਿਹੜੀ ਸੀਐਮ ਦੀ ਕੋਠੀ ਘੇਰਨ ਦੀ ਵੀ ਕਾਲ ਹੋ ਸਕਦੀ ਹੈ। ਉਹ ਆਖਰੀ ਫੈਸਲਾ ਜਥੇਬੰਦੀਆਂ ਦਾ ਹੋਊਗਾ, ਪਰ ਪੱਕਾ ਜਿਹੜਾ ਹੈਗਾ ਕਾਲ ਦੇ ਦਿੱਤੀ ਗਈ ਹੈ 5 ਅਪ੍ਰੈਲ 2025 ਨੂੰ ਸਵੇਰੇ ਸ਼ਾਇਦ 10 ਵਜੇ ਦਾ ਸਮਾਂ ਹੈ, ਦੁਬਾਰੇ ਫੇਰ ਵੀਡੀਓ ਬਣਾ ਕੇ ਪਾ ਦਿਆਂਗੇ। ਜਥੇਬੰਦੀਆਂ ਵੱਲੋਂ 5 ਤਰੀਕ ਦੀ ਕਾਲ ਦੇ ਦਿੱਤੀ ਗਈ ਹੈ।